ਸੰਗਤ ਜੀ, ਸਾਡੇ ਬੱਚਿਆਂ ਨੂੰ ਨਵਰਾਤਰੇ ਦੇ ਦਿਨ ਕਦੋਂ ਸ਼ੁਰੂ ਹੁੰਦੇ ਨੇ ਸਭ ਪਤਾ ਹੁੰਦਾ ਹੈ। ਮੁਹਰਮ ਦੇ ਦਿਨ ਕਦੋਂ ਸ਼ੁਰੂ ਹੁੰਦੇ ਹਨ, ਕ੍ਰਿਸਮਸ ਡੇ ਕਦੋਂ ਆਉਂਦਾ ਨਾ, ਸਾਡੇ ਬੱਚਿਆਂ ਨੂੰ ਸਭ ਪਤਾ ਹੁੰਦਾ ਹੈ। ਨਹੀਂ ਯਾਦ ਰਹਿੰਦਾ ਤਾਂ ਸਿਰਫ ਸਾਡੇ ਬੱਚਿਆਂ ਨੂੰ ਸਾਹਿਬਜ਼ਾਦੇ ਦੇ ਸ਼ਹਾਦਤ ਦਿਹਾੜੇ ਨਹੀਂ ਯਾਦ ਰਹਿੰਦੇ, ਜਿਨ੍ਹਾਂ ਦੀ ਸ਼ਹਾਦਤ ਦਾ ਸਦਕਾ ਅੱਜ ਆਪਾਂ ਸਾਰੇ ਸੁੱਖ ਭੋਗ ਰਹੇ ਆ। ਫਤਿਹਗੜ੍ਹ ਸਾਹਿਬ ਦੇ ਹੈਡ ਗ੍ਰੰਥੀ ਯਾਨੀ ਹਰਪਾਲ ਸਿੰਘ ਜੀ ਕਹਿੰਦੇ ਨੇ ਕਿ ਵੈਸੇ ਤਾਂ ਪੂਰੀ ਜ਼ਿੰਦਗੀ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਪੂਰਾ ਜਨਮ ਹੀ ਅਸੀਂ ਅਸੀਂ ਸਾਹਿਬਜ਼ਾਦਿਆਂ ਨੂੰ ਸੌਂਪਣਾ ਹੈ, ਪਰ ਘੱਟ ਤੋਂ ਘੱਟ ਇਸ ਦਸੰਬਰ ਦੇ ਮਹੀਨੇ ਬਿਊਟੀ ਪਾਰਲਰ ਜਾਂ ਨਾਈਆਂ ਦੀ ਦੁਕਾਨ ਤੇ ਜਾਣ ਦਾ ਫੁਰਨਾ ਵੀ ਨਾ ਬਣਾਈਏ, ਕਿਉਂਕਿ ਸੰਗਤ ਜੀ, ਇਸ ਸਾਲ ਦੇ ਅਖੀਰਲੀ ਅਖੀਰਲੇ ਦਸ ਦਿਨ, ਇਸ ਦਿਨਾਂ ਵਿੱਚ ਨਿਊ ਇਅਰ ਵੀ ਆਉਂਦਾ ਹੈ, ਕ੍ਰਿਸਮਸ ਡੇ ਵੀ ਆਉਂਦਾ ਹੈ। ਮੇਰੇ ਕਈ ਵੀ ਦੋਸਤਾਂ ਨਾਲ ਸੈਲੀਬ੍ਰੇਟ ਕਰਨ ਜਾਓ ਨਾ, ਤਾਂ ਇੱਕ ਪਲ ਲਈ ਸੋਚ ਲੈਣਾ ਕਿ ਸਾਡੇ ਛੋਟੇ ਜਿਹੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੇ ਮੁਖੋਂ ਦੁੱਧ ਦੀ ਖੁਸ਼ਬੂ ਵੀ ਨਹੀਂ ਗਈ ਸੀ, ਉਹ ਵੀ ਸਾਡੀ ਕੌਮ ਦੇ ਰਹਿਬਰ ਰਹੇ ਨੇ। ਜਿੰਨਾ ਹੋ ਸਕੇ ਆਪਾਂ ਘੱਟ ਤੋਂ ਘੱਟ ਬਿਊਟੀ ਪਾਰਲਰ ਜਾਂ ਨਾਈਆਂ ਦੀ ਦੁਕਾਨ ਤੇ ਜਾਣ ਦਾ ਇਸ ਵੇਲੇ ਫੁਰਨਾ ਵੀ ਨਾ ਬਣਾਈਏ, ਕਿਉਂਕਿ ਸਾਡੇ ਪਿਤਾ ਨੇ ਸਾਡੇ ਲਈ ਆਪਣਾ ਪਰਿਵਾਰ ਵਾਰਿਆ ਹੈ। ਨਹੀਂ ਸਨ ਸਾਡੇ ਪੁੱਤਰਾਂ ਦੇ ਸਿਰ ਇਹ ਸਿਰ ਜੇ ਮਹਾਰਾਜ ਆਪਣੇ ਨਾ ਵਾਰਦੇ। ਸਾਡੇ ਘਰ ਕੋਠੀਆਂ ਨਹੀਂ ਸਨ ਬਣਨੀਆਂ ਜੇ ਮਹਾਰਾਜ ਆਪਣਾ ਅਨੰਦਪੁਰ ਸਾਹਿਬ ਨਾ ਛੱਡਦੇ। ਨਹੀਂ ਸਨ ਸਾਨੂੰ ਸਾਡੇ ਪਿਓ ਦੀ ਗੋਦ ਨਸੀਬ ਹੁੰਦੀ ਜੇ ਮਹਾਰਾਜ ਆਪਣੇ ਪਿਤਾ ਨੂੰ ਦਿੱਲੀ ਵੱਲ ਨਾ ਤੋਰਦੇ। ਨਹੀਂ ਸਨ ਇਹ ਪੁੱਤ ਪੋਤਰੇ ਸਾਡੀ ਗੋਦ ਵਿੱਚ ਖੇਡਣੇ ਸੀ ਜੇ ਮਹਾਰਾਜ ਆਪਣੇ ਲਾਲਾਂ ਨੂੰ ਨਾ ਵਾਰਦੇ, ਜੇ ਮਹਾਰਾਜ ਆਪਣੇ ਲਾਲਾਂ ਨੂੰ ਨਾ ਵਾਰਦੇ।